ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ranvir viaggi ਵੱਲੋਂ ਜੀ। ਅੱਜ ਜੋ ਸਾਡਾ ਟੌਪਿਕ ਆ ਜੀ, ਏਅਰ ਇੰਡੀਆ ਦਾ ਜੋ ਸ਼ਡਿਊਲ ਆ ਫਲਾਈਟਾਂ ਦਾ, ਉਹਦੇ ਬਾਰੇ ਜਾਣਕਾਰੀ ਦਿੰਦੇ ਪਏ ਆ ਜੀ। ਕਿਹੜੀ ਕਿਹੜੀ ਫਲਾਈਟ ਕਦੋਂ ਯੂਰਪ ਦੇ ਵਿੱਚ ਆ ਰਹੀ ਆ ਜੀ, ਠੀਕ ਹੈ ਜੀ। ਅਤੇ ਉਹ ਤੋਂ ਪਹਿਲਾਂ ਮੇਰਾ ਵੀਰ ਸਾਰੇ ਜਾਣਿਆਂ ਨੂੰ ਬੇਨਤੀ ਹੈ ਜੀ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਨਾ ਸੈਂਡ ਕਰੋ, ਇਹ ਐਜ਼ ਅ ਸੇਫਟੀ ਆ। ਪਲੀਜ਼ ਇੱਥੇ ਨੰਬਰ ਨਾ ਸੈਂਡ ਕਰਿਓ ਕੋਈ ਵੀ, ਹੈ ਨਾ, ਲਿਖਿਆ ਨਾ ਕਰੋ ਕਮੈਂਟ ਬਾਕਸ 'ਤੇ, ਉੱਦਾਂ ਪੁੱਛ ਲਿਆ ਕਰੋ ਜਾਣਕਾਰੀ। ਬਾਕੀ ਮੇਲ ਆਈਡੀ, ਫੋਨ ਨੰਬਰ ਸਾਰੇ ਤੁਹਾਨੂੰ ਦਿੱਤੇ ਗਏ ਆ। ਤੁਸੀਂ ਸਵੇਰੇ 9:30 ਤੋਂ 1:30, 3:30 ਤੋਂ 7 ਦੇ ਵਿੱਚ ਕਾਲ ਕਰ ਸਕਦੇ ਮੇਰਾ ਵੀਰ, ਇਹ ਆਫਿਸ ਟਾਈਮ ਆ, ਇਹਦੇ ਵਿੱਚ ਕਾਲ ਕਰ ਲਿਓ। ਬਾਕੀ ਹੁਣ ਜਿਹੜੀ ਆਹ ਏਅਰ ਇੰਡੀਆ ਦੀ ਆ ਜੀ ਫਲਾਈਟ ਦਾ ਸ਼ਡਿਊਲ, ਉਹਨੂੰ ਤੁਹਾਡੇ ਦੱਸਦਾ ਜੀ ਕੀ ਹਿਸਾਬ ਕਿਤਾਬ ਆ। ਹੁਣ ਤਾਂ ਜਿਹੜੀਆਂ ਜੀ ਆਉਣੀਆਂ ਸੀਗੀਆਂ ਤੁਹਾਨੂੰ ਆਹ ਦੱਸਦੇ ਹਾਂ ਜੀ, ਯੂਰਪ ਦੇ ਵਿੱਚ ਜਿਹੜੀਆਂ ਹੈਗੀਆਂ, ਪਹਿਲਾਂ ਤਾਂ 27 ਮਈ ਨੂੰ ਜਿਹੜੀ ਆ ਰਹੀ ਆ ਜੀ, ਆਹ ਫਰੈਂਕਫਰਟ ਆਉਣੀ ਆ, ਠੀਕ ਹੈ ਜੀ। ਫਰੈਂਕਫਰਟ ਤੋਂ ਬਾਅਦ ਜਿਹੜੀ ਆ 28 ਮਈ ਨੂੰ ਇਹ ਵੀ ਫਰੈਂਕਫਰਟ ਆਉਣੀ ਆ, ਠੀਕ ਹੈ ਜੀ। ਉਹ ਤੋਂ ਬਾਅਦ ਜਿਹੜੀ ਆਪਣੇ ਯੂਰਪ ਦੇ ਵਿੱਚ ਹੈਗੀ ਆ ਜੀ, ਹਾਂਜੀ, 30 ਮਈ, ਹਾਂਜੀ, ਆਹ ਆਉਣੀ ਆ ਮੈਡਰਿਡ 30 ਮਈ ਨੂੰ, ਠੀਕ ਹੈ ਜੀ। ਦਿੱਲੀ ਤੋਂ ਮੈਡਰਿਡ, ਜਿਹੜੇ ਮੇਰਾ ਵੀਰ ਆਉਣਾ ਚਾਹੁੰਦੇ, ਜਿਹਨਾਂ ਕੋਲ ਸਜੋਨੋ ਵੈਲਿਡ ਆ, ਉਹ ਆ ਸਕਦੇ, ਪਰ ਅੱਗੇ ਉਹਨਾਂ ਨੂੰ ਬੁਕਿੰਗ ਹੋਣੀ ਚਾਹੀਦੀ ਹੈ ਇੱਥੇ ਰੋਮ ਜਾਂ ਮਿਲਾਨ ਦੀ ਕਿਸੇ ਪਾਸੇ ਦੀ, ਠੀਕ ਹੈ ਜੀ। ਇਹ ਜਦੋਂ ਫਲਾਈਟਾਂ ਓਪਨ ਹੋਣੀਆਂ, ਤੁਸੀਂ ਜਾਂ ਕਮੈਂਟ ਬਾਕਸ ਵਿੱਚ ਮੈਨੂੰ ਮੈਸੇਜ ਵੀ ਕਰ ਸਕਦੇ ਆ, ਤੁਹਾਨੂੰ ਮੈਂ ਦੱਸ ਦੂੰਗਾ ਕਿੱਦਾਂ ਬੁੱਕ ਹੁੰਦੀ ਹੈ, ਸਾਰੇ ਤੁਸੀਂ ਆਪ ਬੁੱਕ ਕਰ ਸਕਦੇ ਆ, ਠੀਕ ਹੈ ਜੀ। ਇਹ ਬੰਦੇ ਭਾਰਤ ਮਿਸ਼ਨ ਦੇ ਵਿੱਚ ਲਿਸਟ ਚਾੜੀ ਹੋਈ ਹੈ ਜੀ, ਇਹਦੇ ਵਿੱਚ ਇੰਨਾ ਜੀ ਇਹ ਫਲਾਈਟਾਂ ਸ਼ੋਰ ਹੋਣੀਆਂ ਵਾ, ਬਾਕੀ ਹੋਰ ਕੋਈ ਪਤਾ ਨਹੀਂ ਹੈਗਾ ਜੀ ਆਉਣੀ ਜਾਂ ਨਹੀਂ ਆਉਣੀ। ਜਿਹੜੀ ਬੰਦੇ ਭਾਰਤ ਮਿਸ਼ਨ ਦੇ ਆ, ਮੇਰੇ ਵਿੱਚ ਯਾਰ ਦੋਸਤ ਹੋਰ ਕਈ ਪੁੱਛ ਰਹੇ ਸੀਗੇ ਜਿਵੇਂ ਦੁਬਈ ਜਾਣਾ ਵੀ ਕਿਤੇ ਜਾਣਾ, ਇਹਦੇ ਵਿੱਚ ਸਾਰੀ ਲਿਸਟ ਚਾੜੀ ਹੋਈ ਆ, ਕਿਹੜੀ ਫਲਾਈਟ ਕਿਸ ਦਿਨ ਜਾਣੀ ਆ, ਤੁਸੀਂ ਬੁੱਕ ਕਰ ਸਕਦੇ ਆ ਜੀ ਔਨਲਾਈਨ, ਠੀਕ ਹੈ ਜੀ। ਹਾਂਜੀ, ਹੁਣ ਤੇ ਜਿਹੜੀ ਨੈਕਸਟ ਫਲਾਈਟ ਆ ਰਹੀ ਹੈ ਜਿਹੜੀ ਆਪਣੇ ਇਹਦੇ ਵਿੱਚ ਆ ਰਹੀ ਹੈ ਜੀ, ਆਹ ਆਪਾਂ ਥੱਲੇ ਜਾਂਦੇ ਹਾਂ। ਹਾਂਜੀ, ਆਹ ਤੁਹਾਨੂੰ ਫਲਾਈਟ ਦੇ ਮਾਸਕੋ, ਮਸਕਟ, ਦੋਹਾ ਸਾਰੀਆਂ ਦਿਖਾ ਰਹੀਆਂ ਜੀ। ਆਹ ਦੇਖੋ ਜੀ, 3 ਜੂਨ ਨੂੰ ਰੋਮਾ ਨੂੰ ਇੱਕੋ ਫਲਾਈਟ ਆ ਮੇਰਾ ਵੀਰ ਜਿਹੜੀ 3 ਜੂਨ ਨੂੰ ਆਉਣੀ ਆ। 4-5 ਜੂਨ ਨੂੰ ਕੋਈ ਫਲਾਈਟ ਨਹੀਂ ਹੈਗੀ ਜਿਹੜੀ ਇੱਥੇ ਰੋਮਾ ਦਿਖਾ ਰਹੀ ਆ। 4 ਜੂਨ ਨੂੰ ਸਿਰਫ ਫਰੈਂਕਫਰਟ ਆਉਣੀ ਮੇਰਾ ਵੀਰ। ਕਈ ਮੈਨੂੰ ਪੁੱਛ ਰਹੇ ਸੀ ਕਮੈਂਟ ਬਾਕਸ ਵਿੱਚ ਪੁੱਛ ਰਹੇ ਸੀ ਭਾਜੀ 4-5 ਨੂੰ ਵੀ ਆਉਣੀ ਆ, ਇਹ ਕੋਈ ਫਲਾਈਟ ਨਹੀਂ ਹੈਗੀ ਮੇਰਾ ਵੀਰ। ਤੁਸੀਂ ਇਹਦੇ ਵਿੱਚ ਜਾ ਕੇ ਚੈੱਕ ਕਰੋਗੇ ਤਾਂ ਸਾਰਿਆਂ ਨਾਲੋਂ ਸਹੀ ਰਹੋਗੇ। ਜਿਹੜੀ ਨੈਕਸਟ ਫਲਾਈਟ ਆ ਜੀ, ਹਾਂਜੀ, ਨਾਲੇ ਭਾਜੀ ਜਿਹੜੀਆਂ ਇਹ ਫਲਾਈਟਾਂ ਹੈਗੀਆਂ ਜੀ, ਲਾਸਟ 14 ਜੂਨ ਤੱਕ ਆ ਜੀ, ਠੀਕ ਹੈ ਜੀ। 14 ਜੂਨ ਤੱਕ ਜੋ ਹੈਗੀ ਹੈ, ਇਹਦੇ ਵਿੱਚ ਅਪਡੇਟ ਹੈਗੀ ਆ ਜੀ। ਹਾਂ, ਐਮਸਟਰਡਮ ਆਉਣੀ ਆ 7 ਜੂਨ ਨੂੰ, ਬ੍ਰਸਲ ਆਉਣੀ ਆ 9 ਜੂਨ ਨੂੰ, ਠੀਕ ਹੈ ਜੀ। ਫਿਰ ਐਮਸਟਰਡਮ ਆਉਣੀ ਆ 10 ਜੂਨ ਨੂੰ, ਲਾਸਟ ਫਲਾਈਟ 14 ਜੂਨ ਨੂੰ ਆ ਜੀ ਸੈਨ ਫਰਾਂਸਿਸਕੋ ਅਮਰੀਕਾ, ਠੀਕ ਹੈ ਜੀ। ਇਹ ਹੈ ਜੀ ਫਲਾਈਟ ਦੀ ਡਿਟੇਲ। ਜੇ ਕਿਸੇ ਕੋਲ ਲਿੰਕ ਨਹੀਂ ਹੈਗਾ, ਮੈਨੂੰ ਕਮੈਂਟ ਬਾਕਸ 'ਚ ਦੱਸ ਦਿਓ ਜਾਂ ਮੈਨੂੰ ਮੇਲ ਕਰ ਦਿਓ, ਮੈਂ ਤੁਹਾਨੂੰ ਇਹ ਲਿੰਕ ਭੇਜ ਦੂੰਗਾ ਜਿਹਦੇ ਵਿੱਚ ਸਾਰੀਆਂ ਸ਼ਡਿਊਲ ਹੈਗਾ ਜੀ, ਕਿਹੜੀ ਫਲਾਈਟ ਕਦੋਂ ਆ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਆ। ਜੇ ਹੋਰ ਕਿਸੇ ਦੀ ਹੈਲਪ ਕਰਨੀ ਹੈ ਤਾਂ ਇਹਦੇ ਵਿੱਚ ਚੈੱਕ ਕਰਕੇ ਦੱਸ ਸਕਦੇ, ਕਿਉਂਕਿ ਕਈ ਕਮੈਂਟ ਬਾਕਸ 'ਚ ਆਉਂਦਾ ਜੀ, ਭਾਜੀ ਆਪਾਂ ਸਿੰਗਾਪੁਰ ਜਾਣਾ, ਦੂਜਾ ਆਸਟ੍ਰੇਲੀਆ ਜਾਣਾ ਜਾਂ ਕਿਤੇ ਆਪਾਂ ਨਿਊਜ਼ੀਲੈਂਡ ਜਾਣਾ, ਜਿਵੇਂ ਆਕਲੈਂਡ ਦੀ ਵੀ ਹੈਗੀ ਆ, ਤੁਸੀਂ ਦੱਸ ਸਕਦੇ ਆ ਹਰ ਕਿਸੇ ਨੂੰ। ਵੱਧ ਤੋਂ ਵੱਧ ਮੇਰਾ ਵੀ ਸ਼ੇਅਰ ਕਰੋ ਤੇ ਹੈਲਪ ਕਰੋ, ਜੇ ਕਿਸੇ ਨੂੰ ਪਤਾ ਲੱਗ ਜੇ, ਜੇ ਕਿਸੇ ਦੇ ਕੰਮ ਆ ਸਕੇ ਜਿਹੜੀ ਇਨਫੋਰਮੇਸ਼ਨ ਆ ਨਾ, ਤਾਂ ਹਰ ਕਿਸੇ ਦੀ ਹੈਲਪ ਹੋ ਸਕੇ। ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨਵੀਂ ਅਪਡੇਟ ਦੇ ਨਾਲ ਤੁਹਾਨੂੰ ਮਿਲਦੇ ਹਾਂ ਜੀ।